ਹਾਂਜੀ ਦੋਸਤੋ, diljit dosanjh ਦੀ punjabi ਫਿਲਮ ਸਰਦਾਰ ਜੀ ਥ੍ਰੀ ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਨੇ ਪਾਕਿਸਤਾਨ ਦੀ ਐਕਟਰ ਨੂੰ ਲੈ ਕੇ ਜੋ ਕਿ ਹੈ ਉਹਨਾਂ ਜੋ ਕਿ ਲੋਕਾਂ ਵੱਲੋਂ ਉਹਨਾਂ ਦੀ ਫਿਲਮ ਨੂੰ ਬੈਨ ਕਰਾਉਣ ਦੇ ਵਿੱਚ ਪੂਰਾ ਪੂਰਾ ਸਾਥ ਦਿੱਤਾ ਗਿਆ। ਔਰ ਦੋਸਤੋ, ਪੰਜਾਬ ਦੇ ਦੋ ਸਿੰਗਰ ਐਕਟਰ neeru bajwa ਤੇ ਗੁਰੂ ਰੰਧਾਵਾ ਦਾ ਨਾਮ ਸਭ ਤੋਂ ਅੱਗੇ ਆ ਰਿਹਾ ਹੈ ਕਿ ਉਹਨਾਂ ਵੱਲੋਂ diljit dosanjh ਦਾ ਦੱਬ ਕੇ ਵਿਰੋਧ ਕੀਤਾ ਗਿਆ। ਕਿ ਦੋਸਤੋ, neeru bajwa ਜੋ ਕਿ ਹੈ diljit dosanjh ਨਾਲ ਲੰਬੇ ਸਮੇਂ ਤੋਂ ਕੰਮ ਕਰ ਰਹੀ ਸੀ, ਉਸ ਵੱਲੋਂ ਵੀ ਜਦੋਂ ਕਿ ਇਹ ਘਟਨਾ ਵਾਪਰੀ ਔਰ neeru bajwa ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਸਾਰੇ ਹੀ ਜੋ ਕਿ ਪੋਸਟਰ ਸਰਦਾਰ ਜੀ ਜੱਟ ਐਂਡ ਯੂਨਿਟੀ ਵਾਲੇ ਸਾਰੇ ਜੋ ਕਿ ਪੋਸਟਰ ਉਹਨਾਂ ਵੱਲੋਂ ਹਟਾ ਦਿੱਤੇ ਗਏ। ਔਰ ਦੋਸਤੋ, diljit dosanjh ਦਾ ਸਾਥ ਨਹੀਂ ਦਿੱਤਾ ਗਿਆ, ਉਹਨਾਂ ਦੱਬ ਕੇ ਵਿਰੋਧ ਕੀਤਾ ਗਿਆ ਕਿਸ ਨੇ ਜੋ ਕਿ ਹੈ ਪਾਕਿਸਤਾਨ ਦੀ ਐਕਟਰ ਆਪਣੀ punjabi ਫਿਲਮ ਦੇ ਵਿੱਚ ਲਈ ਹੈ। ਔਰ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ diljit dosanjh ਵੀ ਇਸ ਵਿੱਚ ਆ ਕੇ ਬੋਲੇ ਹਨ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ। ਕਿ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ diljit dosanjh ਜੋ ਕਿ ਹੈ ਉਹਨਾਂ ਬਾਰੇ ਆ ਕੇ ਬੋਲੇ ਹਨ ਕਿ neeru bajwa ਨਾਲ ਮੈਂ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਚੁੱਕਿਆ ਹਾਂ ਔਰ ਜਦੋਂ ਮੇਰੇ ਤੇ ਥੋੜ੍ਹੀ ਜਿਹੀ ਮੁਸੀਬਤ ਕੀ ਪਈ ਔਰ ਇਸਨੇ ਮੇਰਾ ਸਾਥ ਛੱਡ ਦਿੱਤਾ। ਔਰ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੀਕਾ ਸਿੰਘ, ਗੁਰੂ ਰੰਧਾਵਾ ਤੇ ਹੋਰ ਵੀ ਕੋਈ ਨਾਮੀ ਸਿੰਗਰ ਗਏ ਜੋ ਕਿ ਹੈ diljit dosanjh ਦੇ ਜੋ ਕਿ ਹੈ ਵਿਰੋਧ ਕਰ ਰਹੇ ਸਨ। ਔਰ ਦੋਸਤੋ, ਲੋਕਾਂ ਵੱਲੋਂ ਵੀ diljit dosanjh ਦਾ ਵਿਰੋਧ ਕੀਤਾ ਗਿਆ। ਔਰ ਦੋਸਤੋ, ਕਈ punjabi ਇੰਡਸਟਰੀ ਦੇ ਸਿੰਗਰ ਔਰ ਐਕਟਰ ਜੋ ਕਿ diljit dosanjh ਦੇ ਹੱਕ ਵਿੱਚ ਖੜੇ ਹਨ ਕਿ ਉਸਨੇ ਜੋ ਕਿ ਜੋ ਵੀ ਕੰਮ ਕੀਤਾ ਕੁਝ ਗਲਤ ਨਹੀਂ ਕੀਤਾ, ਇਹ ਫਿਲਮ ਜੋ ਕਿ ਪਹਿਲਾਂ ਹੀ ਬਣ ਚੁੱਕੀ ਸੀ। ਕਿ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।